ਫਰਕ ਹੋਵੇ।
50 HP other ਕਿਸੇ ਮਰਜ਼ੀ ਕੰਪਨੀ ਦਾ ਟਰੈਕਟਰ ਲਿਆਓ ਜੀ, ਉੱਤੋਂ ਦੀ ਗੇੜਾ ਦਵਾ ਦਾਂਗੇ।
ਠੀਕ ਹੈ, ਉੱਤੇ ਦੀ ਕਿਹੜਾ ਕੋ ਕਿਤੋਂ ਕਿਸੇ ਕੰਪਨੀ ਦਾ ਵੀ।
ਹਾਂ, ਅਦਰ ਕੰਪਨੀ ਕਿਸੇ ਮਰਜ਼ੀ ਹੋ। ਹਾਂ, ਰੀਜਨਲ ਅਦਰ ਦਾ ਲਿਆਓ ਤੇ ਰੀਜਨਲ ਇਹ ਤੋਰ ਲਿਓ ਤਾਂ ਓਕੇ ਆ, ਕੋਈ ਦਿੱਕਤ ਨਹੀਂ।
ਇਹ ਚੈਲੰਜ ਹੀ ਦੇ ਰਿਹਾ ਤੂੰ ਹੁਣ, ਕੋਈ ਦਿੱਕਤ ਨਹੀਂ, ਚੈਲੰਜ ਆ ਮਿੱਤਰੋ ਇਹ।
ਹਾਂ, ਉਹ ਕੋਈ ਦਿੱਕਤ ਨਹੀਂ ਜੀ। ਹਾਂ, ਉਹ ਹਾਂਜੀ, ਰੋਟਰੀ ਪੰਪ ਆ ਗਿਆ ਇਹਦਾ ਜੀ ਤੇ ਟਰਬੋ ਆ ਗਿਆ ਜੀ ਨਾਲ ਇਹਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦੀ ਲਿਫਟ ਕਪੈਸਿਟੀ ਕਿੰਨੀ ਹੋਣੀ?
2500 ਜੀ। ਇਹਦੀ ਲਿਫਟ ਦੀ ਜਿਹੜੀ ਸੈਂਸਿੰਗ ਆ ਜੀ 24 ਪ੍ਰਕਾਰ ਦੀ ਆ।
ਹਾਂਜੀ
ਆਹ ਸੇ ਕਿੱਥੋਂ ਮਰਜ਼ੀ ਮਗਰੋਂ ਐਡਜਸਟ ਕਰੀ ਜਾਂ ਐ ਥੋੜੀ ਆ। ਜੇ ਆਪਾਂ ਇੰਚੀ ਤੇ ਬੰਨਤੀ ਤਾਂ ਕਿਤੇ ਜਾ ਕੇ ਵੀ 2 ਇੰਚੀ ਲੱਗ ਜੂ, ਐ ਥੋੜੀ ਆ।
ਹਾਂਜੀ,
ਇਹ ਇਨਲਾਈਨ ਪੰਪ ਆ ਗਿਆ ਜੀ, ਵਿਦਆਊਟ ਟਰਬੋ ਆ ਗਿਆ, 50 HP ਚ ਆ ਗਿਆ ਜੀ।
ਕੋਈ ਮਾਡਲ ਦਾ ਫਰਕ ਹੈਗਾ? ਠੀਕ ਹੈ ਜੀ,
ਹਾਂਜੀ, ਇਹ ਸੁਪਰ ਪਲੱਸ ਆ ਗਿਆ। ਇਹ ਮੰਨ ਲਓ 55 ਕੈਟਾਗਰੀ ਚ ਆ ਜਾਂਦਾ, ਇਹ 50 HP ਚ ਆ ਜਾਂਦਾ।
ਠੀਕ ਹੈ ਜੀ, ਹਾਂਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਝੁਨੀਰ ਦੇ ਵਿੱਚ ਖੜੇ ਸੀ ਜਿੱਥੇ ਬਾਈ ਜਗਜੀਤ ਮਾਨ ਉਰਫ ਜੱਗੀ।
ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਠੀਕ ਹੈ, ਵਧੀਆ। ਮੇਰੇ ਪਿੰਡ ਦਾ ਮੁੰਡਾ ਹੈ ਤੇ ਇੱਥੇ ਬਾਈ ਨੇ ਨਿਊ Holland ਏਜੰਸੀ ਲਾਂਚ ਕੀਤੀ ਆ, ਆਪਦੀ ਨਵੀਂ ਖੋਲੀ ਹੈ।
ਹਾਂਜੀ, ਹਾਂਜੀ।
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਬਾਈ ਤੈਨੂੰ।
Thank you ਵੀਰ।
ਹਾਂ, ਕਿੰਨੇ ਕੁ ਟਰੈਕਟਰ ਸੇਲ ਕਰ ਚੁੱਕੇ ਹੋ ਹੁਣ ਤੱਕ?
ਹਾਂ, ਪਰਮਾਤਮਾ ਦੀ ਕਿਰਪਾ ਨਾਲ ਜੰਗਲ ਦੇ ਵਿੱਚ ਮੰਗਲ ਲਾਤਾ ਜੀ ਆਪਾਂ।
ਜੰਗਲ ਦੇ ਵਿੱਚ ਮੰਗਲ ਲਾਤਾ, ਜੰਗਲ ਦੇ ਵਿੱਚ ਮੰਗਲ ਲਾਤਾ ਬਾਈ।
ਹਾਂਜੀ। ਹਾਂ, ਜਿਹੜਾ ਇੱਧਰਲੇ ਏਰੀਆ ਨੂੰ ਬੈਕਵਰਡ ਕਹਿੰਦੇ, ਨਿਊ Holland, ਨਿਊ Holland ਕਰਤਾ ਜੀ। ਪਰਮਾਤਮਾ ਕਿਰਪਾ, ਕਿਸਾਨ ਭਰਾਵਾਂ ਦਾ ਵਧੀਆ ਸਹਿਯੋਗ ਆ ਰਿਹਾ ਜੀ, ਪੂਰਾ ਟੌਪ ਤੇ ਆ।
ਠੀਕ ਹੈ ਜੀ, ਹਾਂਜੀ
ਆਹ ਮਹੀਨੇ ਮਤਲਬ ਜੇ ਆਪਾਂ ਤਹਿਸੀਲ ਦੀ ਗੱਲ ਕਰੀਏ ਸਰਦੂਲਗੜ੍ਹ ਦੀ, ਉਹਦੇ ਵਿੱਚੋਂ ਨੰਬਰ 1 ਤੇ ਨਿਊ Holland ਰਹੂਗਾ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਸਰਦੂਲਗੜ੍ਹ ਕੱਲੀ ਤਹਿਸੀਲ ਦਾ।
ਬਹੁਤ ਸੇਲ ਹੋ ਰਹੀ ਹੈ, ਜਾਣੀ ਕਿ ਮੈਂ ਸੁਣਿਆ ਵੀ ਹੈ।
ਹਾਂ, ਬਹੁਤ ਜ਼ਿਆਦੇ। ਹਾਂਜੀ, ਜਿਵੇਂ ਅਦਰ ਕੰਪਨੀਆਂ ਦੇ ਵਿਕਦੇ ਸੀਗੇ, ਆਹ ਮਹੀਨਾ ਆਪਣੇ ਲੱਕੀ ਰਿਹਾ ਜੀ, ਸਾਰਿਆਂ ਤੋਂ ਬੈਸਟ ਆ ਤੇ ਪਰਮਾਤਮਾ ਕਿਰਪਾ ਅੱਗੇ ਲੱਕੀ ਰਹਾਂਗੇ ਜੀ, ਕੋਈ ਦਿੱਕਤ।
ਹਾਂ, ਠੀਕ ਹੈ ਜੀ, ਲੱਕੀ ਰਹੋਗੇ। ਇੱਕ ਤੁਹਾਡੇ ਕੋਲੇ ਜਸਵੰਤ ਦਾ ਐਗਰੀਕਲਚਰ ਆਪਣਾ ਉਹ ਵੀ ਹੁੰਦੇ ਆ ਨਾ, ਇੰਪਲੀਮੈਂਟ ਰੂਟਾਵੀਟਰ ਆ ਗਏ ਜਿਵੇਂ, ਤੇ ਉਹਦੇ ਵਿੱਚ ਕੀ ਕੀ ਇੰਪਲੀਮੈਂਟ ਨੇ?
ਹਾਂਜੀ। ਹਾਂ, ਰੂਟਾਵੀਟਰ ਆ ਜੀ। ਹਾਂਜੀ। ਸਾਰੇ ਨੇ ਜੀ।
ਅੱਛਾ,
ਹਾਂ, ਕਿਸਾਨ ਭਰਾ ਮਲਚਰ, ਚੌਪਰ, ਐਮਬੀ ਪਲੋ।
ਹਾਂਜੀ
ਮੰਨ ਲਓ ਜੇ ਕਿਸੇ ਭਰਾ ਨੂੰ ਕੋਈ ਵੀ ਲੋੜ ਆ ਖੇਤੀਬਾੜੀ ਵਾਸਤੇ, ਇੱਕ ਥਾਂ ਤੋਂ ਸਾਰਾ ਸੈਟਅਪ ਲੈ ਕੇ ਵਗ ਜੇ ਸਾਰੇ ਥਾਂ ਦਾ।
ਹਾਂਜੀ, ਠੀਕ ਹੈ। ਉਹਦੀ ਕਿੱਥੇ ਆਪਣੇ, ਉਹ ਵੀ ਇੱਥੇ ਹੀ ਕਰ ਰਹੇ?
ਹਾਂ, ਇੱਥੇ ਹੀ ਹੈ ਜੀ।
ਠੀਕ ਹੈ, ਹਾਂਜੀ
ਹਾਂ, ਮਾਨਸਾ ਵੀ ਹੈਗੀ ਆ ਤੇ ਉਰੇ ਝੁਨੀਰ ਵੀ ਹੈਗੀ ਆ। ਉਹ ਦੇਖ ਮਾਸੀ ਦਾ ਬੇਲਰ ਵੀ ਖੜਾ ਆਪਣੇ ਕੋਲੇ ਜੀ, ਰੌਂਡ ਬੇਲਰ ਆਇਆ ਖੜਾ।
ਹਾਂਜੀ। ਉਹ ਗੱਠਾਂ ਵਾਲੀ ਮਸ਼ੀਨ ਆਪਾਂ ਜਿਹਨੂੰ ਕਹਿ ਦਿੰਦੇ ਆ ਮਿੱਤਰੋ, ਪਤਾ ਨਹੀਂ ਉਹ ਦੂਜੀ ਬਾਹਰਲੀ ਆ ਨਾ ਇਹ।
ਹਾਂਜੀ। ਬਾਹਰਲੀ ਇਟਲੀ ਦੀ ਹੈ ਜੀ।
ਹਾਂ, ਇਹ ਇੱਕ ਇੱਕ ਬਾਟਲ ਦੀ ਗੱਠ ਬਣਾ ਕੇ ਸਿੱਟਦੀ ਹੈ,
ਇਹ ਬਣਾਊ ਜੀ 3 ਕੁਆਂਟਲ ਦੀ ਜੀ।
ਤਿੰਨ ਕੁ ਬਾਟਲ ਦੀ, ਤਿੰਨ ਕੁ ਬਾਟਲ ਦੀ ਗੱਠ ਬਣਾ ਕੇ ਮਿੱਤਰੋ ਪਾਰ ਬੁਲਾਉਂਦੀ ਹੈ ਤੇ ਅੱਧੇ ਕੁ ਸਮੇਂ 'ਚ ਇਹ ਕੰਮ ਕਰ ਦਿੰਦੀ ਹੈ ਤਕਰੀਬਨ।
ਹਾਂਜੀ। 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 ਹਾਂਜੀ।
ਮਸ਼ੀਨ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਹੁਣ ਆਪਾਂ ਨਾ ਜਿਹੜਾ ਮੇਨ ਕੰਮ ਹੈ ਆਪਣਾ ਟਰੈਕਟਰਾਂ ਬਾਰੇ ਨੌਲੇਜ ਦੇ ਕੇ, ਮੈਨੂੰ ਇਹਨਾਂ ਬਾਰੇ ਬਹੁਤ ਘੱਟ ਨੌਲੇਜ ਹੈ।
ਹਾਂਜੀ, ਠੀਕ ਹੈ ਜੀ।
ਵੈਸੇ Holland ਦਾ ਕੋਈ ਅੱਜ ਤੱਕ ਹੱਥ ਨਹੀਂ ਫੜ ਸਕਿਆ।
ਉਹ ਇਹ ਤਾਂ ਉਹ ਜੌਂਡੀ Holland ਦਾ ਤਾਂ ਤੁਸੀਂ ਟੈਨਸ਼ਨ ਨਾ ਮੰਨੇ, ਤਾਂ ਬੱਚੇ ਬੱਚੇ ਦੇ ਦਿਮਾਗ 'ਚ ਰਟਿਆ ਪਿਆ, ਦਿਲਾਂ 'ਚ ਬੈਠਾ ਹੋਇਆ Holland ਆ।
ਹਾਂ, ਦਿਲਾਂ 'ਚ ਬੈਠਾ ਹੋਇਆ।
ਹਾਂ।
ਠੀਕ ਹੈ, ਹੁਣ ਮੈਨੂੰ ਇਹਦੇ ਵਾਸਤੇ ਦੱਸ, ਜਿਹੜੀਆਂ ਸੀਟੀਆਂ ਜਿਹੀਆਂ ਮਾਰਦਾ ਹੁੰਦਾ ਇਹ, ਉਹ ਕੀ ਚੇਂਜ ਕਰਤਾ ਇਹਦੇ ਵਿੱਚ?
ਹਾਂ, ਇਹ ਟਰਬੋ ਦੇ ਪੱਟੇ ਆ ਕੰਮ, ਟਰਬੋ ਨੇ ਆ ਕੰਮ।
ਹੈਂ, ਟਰਬੋ ਨੇ ਇਹਦੇ ਵਿੱਚ ਦੇਤਾ ਟਰਬੋ।
ਹਾਂ, ਇਹ 'ਚ ਟਰਬੋ ਹੈ ਜੀ।
ਠੀਕ ਹੈ, ਤੇ ਪੰਪ ਪੰਪ ਦਾ ਬਾਰੇ ਇਹਦੇ ਬਾਰੇ?
ਹਾਂਜੀ। ਪੰਪ ਰੂਟਰੀ ਪੰਪ ਆ ਗਿਆ ਇਹਦਾ ਜੀ ਤੇ ਟਰਬੋ ਆ ਗਿਆ ਜੀ ਨਾਲ ਇਹਦੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹਦੀ ਲਿਫਟ ਕਪੈਸਿਟੀ ਕਿੰਨੀ ਹੋਣੀ?
2500 ਜੀ।
2500 ਤੇ ਅਲੱਗ ਤੋਂ।
ਹਾਂਜੀ। 24 ਸੈਂਸਿੰਗਾਂ ਨੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਲਿਫਟ ਦੀਆਂ ਜੀ। ਹਾਂਜੀ।
ਤੇ ਜਿਹੜੀ ਤੂੰ ਮੈਨੂੰ ਬੈਠਾ ਗੱਲ ਦੱਸੀ ਜਾਂਦਾ ਸੀ, ਕਹਿੰਦਾ ਚਾਹੇ ਜਵਾਕ ਨੂੰ ਬਿਠਾ ਦਿਓ ਅਣਜਾਣ ਨੂੰ, ਵੀ ਪਾਈਆਂ ਮਿੱਟੀ ਲੈ ਕੇ ਕਿਤੇ ਮਰਜ਼ੀ ਜਾ ਕੇ।
ਹਾਂਜੀ। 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 ਇਹਦੀ ਲਿਫਟ ਦੀ ਜਿਹੜੀ ਸੈਂਸਿੰਗ ਆ ਜੀ 24 ਪ੍ਰਕਾਰ ਦੀ ਆ।
ਹਾਂਜੀ,
ਆਹ ਸੇ ਕਿੱਥੋਂ ਮਰਜੀ ਮਗਰੋਂ ਐਡਜਸਟ ਕਰੀ ਜਾਂ ਐ ਥੋੜੀ ਆ, ਜੇ ਆਪਾਂ ਇੰਚੀ ਤੇ ਬੰਨਤੀ ਤਾਂ ਕਿਤੇ ਜਾ ਕੇ ਵੀ 2 ਇੰਚੀ ਲੱਗ ਜੂ, ਐ ਥੋੜੀ ਆ।
ਹਾਂਜੀ,
ਜਿੱਥੇ ਸੈੱਟ ਕਰਕੇ ਦੇਤੀ ਤਾਂ ਉੱਥੇ ਹੀ ਪਹੁੰਚੂ ਜੀ।
ਠੀਕ ਹੈ ਜੀ, ਉੱਥੇ ਪਹੁੰਚੂਗੀ।
ਹਾਂਜੀ ਹਾਂਜੀ ਹਾਂ, ਜੇ ਆਪਾਂ ਮੰਨ ਲਓ 10 ਕਿੱਲੇ ਵਾਹੀ ਕਰਾ ਲੈ ਕੇ ਜਾਣਾ, ਐ ਥੋੜੀ ਆ ਕੇਰਾ ਸੈੱਟ ਕਰਕੇ ਲਾ ਦੇ ਲੈਫਟ ਰਾਹ 'ਚ, ਐ ਥੋੜੀ ਦੜਕੀ ਪਾ ਜੂਗਾ ਜੀ।
ਠੀਕ ਹੈ, ਹਾਂਜੀ, ਜਾਣੀ ਕਿ ਡੁੱਲਦੀ ਨਹੀਂ।
ਨਾ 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 ਨਾ, ਉਹ ਆਹੀ ਤਾਂ ਇਹ ਖੂਬੀਆਂ ਨੇ ਜੀ।
ਕਮਾਲ ਦੀ ਗੱਲ ਹੈ, ਇਹ ਖਾਸੀਅਤ ਹੈ ਇਹਨਾਂ।
ਹਾਂ, ਇਹੀ ਖਾਸੀਅਤਾਂ ਨੇ ਜੀ।
ਦੋ ਦੋ ਖੜੇ ਨੇ ਇਹ ਬਰਾਬਰ ਉੱਪਰ ਤੇ, ਇਹਨਾਂ 'ਚ ਕੀ ਕੀ ਫਰਕ ਪੈ ਗਿਆ ਇਹਨਾਂ 'ਚ?
ਹਾਂਜੀ ਹਾਂਜੀ ਹਾਂਜੀ। ਇਹ ਇਨਲਾਈਨ ਪੰਪ ਆ ਗਿਆ ਜੀ, ਵਿਦਆਊਟ ਟਰਬੋ ਆ ਗਿਆ, 50 HP ਚ ਆ ਗਿਆ ਜੀ।
ਕੋਈ ਮਾਡਲ ਦਾ ਫਰਕ ਹੈਗਾ? ਠੀਕ ਹੈ ਜੀ,
ਹਾਂਜੀ ਹਾਂਜੀ, ਇਹ ਸੁਪਰ ਪਲੱਸ ਆ ਗਿਆ, ਇਹ ਸਪੈਸ਼ਲ ਐਡੀਸ਼ਨ ਆ ਗਿਆ ਜੀ।
ਠੀਕ ਹੈ ਜੀ। ਜੂਜੀ ਗੇਅਰ ਵਾਲਾ, ਇਹ ਜੂਜੀ ਗੇਅਰ ਵਾਲਾ ਨਹੀਂ।
ਹਾਂ, ਜੂਜੀ ਗੇਅਰ, ਇਹ ਵੀ ਜੂਜੀ ਗੇਅਰ ਆ ਜੀ। ਇਹ ਮੰਨ ਲਓ 55 ਕੈਟਾਗਰੀ ਚ ਆ ਜਾਂਦਾ, ਇਹ 50 HP ਚ ਆ ਜਾਂਦਾ।
ਠੀਕ ਹੈ ਜੀ, ਹਾਂਜੀ, ਇਹ 50 HP 'ਚ, ਉਹ 55 ਚ, ਉਹ ਬਾਹੀ 'ਚ ਜਾਣੀ ਕਿ ਕਾਮਯਾਬ ਵੱਧ।
ਹਾਂਜੀ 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 ਹਾਂਜੀ, ਕੈਟਾਗਰੀ ਆਉਂਦੀ ਆਪਣੀ। ਨਹੀਂ, ਸਾਰੀ ਕਾਮਯਾਬ ਨੇ ਜੀ।
ਠੀਕ ਹੈ, ਸਾਰੀ ਕਾਮਯਾਬ ਨੇ।
ਹਾਂਜੀ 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 ਹਾਂ।
ਠੀਕ ਹੈ, ਜਾਣੀ ਕਿ ਜ਼ੋਰ ਵੱਧ ਉਹ ਲਾਉਂਦਾ ਇੱਕ ਨਾ ਇਹ ਦੋਨੇ।
ਨਾ ਨਾ ਨਾ, ਦੋਨੇ।
ਠੀਕ ਹੈ, ਮੈਂ ਕਿਹਾ ਕਿਤੇ ਖਬਰ ਫਰਕ ਹੋਵੇ।
ਹਾਂ ਹਾਂ, ਫੁੱਲ। ਹਾਂਜੀ, 50 HP other ਕਿਸੇ ਮਰਜ਼ੀ ਕੰਪਨੀ ਦਾ ਟਰੈਕਟਰ ਲਿਆਓ ਜੀ, ਉੱਤੋਂ ਦੀ ਗੇੜਾ ਦਵਾ ਦਾਂਗੇ।
ਠੀਕ ਹੈ, ਉੱਤੇ ਦੀ ਕਿਹੜਾ ਕੋਈ ਕਿਤੋਂ ਕਿਸੇ ਕੰਪਨੀ ਦਾ ਵੀ।
ਹਾਂ ਹਾਂ, ਅਦਰ ਕੰਪਨੀ ਕਿਸੇ ਮਰਜ਼ੀ ਹੋ। ਹਾਂ, ਓਰੀਜਨਲ ਅਦਰ ਦਾ ਲਿਆਓ ਤੇ ਓਰੀਜਨਲ ਇਹ ਤੋਰ ਲਿਓ ਤਾਂ ਓਕੇ ਆ, ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ, ਇਹ ਚੈਲੰਜ ਹੀ ਦੇ ਰਿਹਾ ਤੂੰ ਹੁਣ, ਕੋਈ ਦਿੱਕਤ ਨਹੀਂ, ਚੈਲੰਜ ਆ ਮਿੱਤਰੋ ਇਹ।
ਹਾਂਜੀ ਹਾਂ, ਉਹ ਕੋਈ ਦਿੱਕਤ ਨਹੀਂ ਜੀ। ਹਾਂ ਉਹ ਹਾਂਜੀ ਹਾਂਜੀ,
ਤੇ ਹੋਰ ਕਿਹੜੇ ਕਿਹੜੇ ਟਰੈਕਟਰ ਅਵੇਲੇਬਲ ਹੁੰਦੇ ਆਪਣੇ ਕੋਲੇ?
ਆਪਣੇ ਕੋਲ ਸਾਰੇ ਮਾਡਲ ਹੁੰਦੇ ਆ ਜੀ।
ਸਾਰੇ ਮਾਡਲ ਹੁੰਦੇ ਆ।
ਹਾਂਜੀ ਹਾਂਜੀ ਹਾਂ, ਸਾਰੇ ਮਾਡਲ ਆ ਜੀ।
ਠੀਕ ਹੈ, ਇੱਧਰ ਮਿੱਤਰੋ 56 20 ਖੜਾ ਦੇਖ ਸਕਦੇ ਹੋ ਤੁਸੀਂ, ਪੂਰੇ ਘੈਂਟ।
ਹਾਂਜੀ ਹਾਂਜੀ ਹਾਂਜੀ
ਉਧਰ 56 37 30, ਉਹ 4 ਵੀਲ ਚ ਆ ਨਾ, 4 ਵੀਲ ਚ ਉਹ ਵੀ ਖੜਾ।
ਹਾਂ, 37 30 ਖੜਾ ਜੀ, ਸਾਰੇ ਮਾਡਲ। ਹਾਂ, 4 ਵੀਲ। ਹਾਂਜੀ ਹਾਂ ਹਾਂਜੀ ਹਾਂਜੀ
ਤੇ ਜਿਹੜਾ ਹੁਣ ਆਪਾਂ ਜੇ ਜੱਗੀ ਗੱਲ ਕਰੀਏ, ਹੁਣ ਕੋਈ ਨਵਾਂ ਤੇਰੇ ਕੋਲੇ ਖਰੀਦਣਾ ਆਉਂਦਾ ਆਪਣੀ ਵੀਡੀਓ ਲਾ ਲਾ, ਚਾਹੇ ਆਪਣੇ ਫੇਸ ਵਾਲਾ ਆਪਾਂ ਨੂੰ ਜਾਣਦਾ ਲਾ ਲਾ, ਵੀ ਉਹਨੂੰ ਮੰਨ ਲਾ ਵੀ ਲੋਨ ਤੇ ਲੈਣਾ ਬੰਦੇ ਨੇ, ਉਹਨੂੰ ਕਿੰਨਾ ਕੁ ਡਿਸਕਾਊਂਟ ਕਰਾ ਦੇਗਾ?
ਹਾਂਜੀ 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 ਹਾਂਜੀ, ਵਧੀਆ ਡਿਸਕਾਊਂਟ ਦੇਵਾਂਗੇ, ਮਾਣ ਕਰਾਂਗੇ ਪੂਰਾ। ਆਪਣੇ ਕੋਲ ਸਰਦੂਲਗੜ੍ਹ ਏਰੀਆ, ਸਰਦੂਲਗੜ੍ਹ ਏਰੀਆ ਦਾ ਕੋਈ ਕਸਟਮਰ ਆਉਂਦਾ, ਆਪਾਂ ਮੋੜਦੇ ਨਹੀਂ, ਅਗਲੇ ਨੂੰ ਖੁਸ਼ ਕਰਕੇ ਤੋਰਾਂਗੇ ਜੀ।
ਹਾਂ, ਖੁਸ਼ ਕਰਕੇ ਤੋਰਾਂਗੇ।
ਹਾਂਜੀ ਹਾਂ ਹਾਂ, ਅਗਲਾ ਯਾਦ ਹੀ ਰੱਖੂਗਾ ਵੀ ਜੱਗੀ ਮਾਨ ਨਾਲ ਬਾਹ ਪਿਆ ਸੀ।
ਠੀਕ ਹੈ, ਯਾਦ ਹੀ ਰੱਖੂਗਾ।
ਹਾਂ, ਠੀਕ ਹੈ ਵੀ।
ਠੀਕ ਹੈ, ਤੇ ਮੋਬਾਈਲ ਨੰਬਰ ਦੱਸ ਦੇ ਜਰਾ।
90 97 65000 ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੱਗੀ ਜਾਣਕਾਰੀ ਦੇਣ ਲਈ, ਸਮਾਂ ਕੱਢਿਆ ਸਾਡੇ ਲਈ, ਬਹੁਤ ਬਹੁਤ ਧੰਨਵਾਦ।
ਹਾਂ, ਕਨੈਕਟ ਨੰਬਰ। ਧੰਨਵਾਦ ਜੀ। ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਓਕੇ।
ਲਓ ਵੀ ਮਿੱਤਰੋ, ਹੁਣ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ ਤੁਸੀਂ।
ਹਾਂਜੀ ਹਾਂ ਬਾਈ,
ਜੇ ਤੁਸੀਂ ਕੋਈ ਟਰੈਕਟਰ ਲੈਣ ਦੇ ਚਾਹਵਾਨ ਹੋ, ਇੱਕ ਵਾਰ ਬਾਈ ਨਾਲ ਗੱਲ ਕਰ ਲਿਓ।
ਹੈਲੋ ਹੈਲੋ, ਹਾਂ ਬਾਈ ਬੋਲ।
ਤੇ ਧੰਨਵਾਦ।